ਜਪ ਜਪ ਨਾਮ gobind ਕਾ ਪੂਰਨ ਵਿਚਾਰ, ਜਪ ਜਪ ਨਾਮ gobind ਕਾ। ਹੁਣ ਅਸੀਂ ਇਸ ਗੱਲ ਨੂੰ ਸਮਝਣਾ ਹੈ ਕਿ ਵਾਹਿਗੁਰੂ ਵਾਹਿਗੁਰੂ ਬਾਰ-ਬਾਰ ਕਹਿਣਾ ਠੀਕ ਹੈ, ਕਿਤੇ ਤੋਤਾ ਰਟਣ ਤਾਂ ਨਹੀਂ। ਸਾਧ ਸੰਗਤ, ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਬਾਰ-ਬਾਰ ਜਪਦੇ ਹਾਂ, ਵਾਹਿਗੁਰੂ ਸਾਡੀ ਵਿਚਾਰਾਂ ਦੇ ਵਿੱਚ ਆ ਜਾਂਦਾ ਹੈ। ਜਿਵੇਂ ਹੁਣ ਤੁਸੀਂ ਸੰਸਾਰ ਵਿੱਚ ਵੇਖੋ, ਕੋਈ ਵੀ ਚੀਜ਼ ਹੈ ਉਹ ਰਿਪੀਟ ਕਰ ਰਹੀ ਹੈ। ਅੱਜ ਦਿਨ ਚੜ੍ਹਿਆ, ਸਵੇਰ ਹੋਈ ਹੈ, ਕੱਲ੍ਹ ਵੀ ਹੋਈ ਸੀ ਤੇ ਕੱਲ੍ਹ ਵੀ ਹੋਵੇਗੀ। ਕੱਲ੍ਹ ਸ਼ਾਮਾਂ ਪਈਆਂ ਸਨ, ਦੁਪਹਿਰ ਆਈ ਸੀ, ਅੱਜ ਵੀ ਦੁਪਹਿਰ ਆਏਗੀ, ਕੱਲ੍ਹ ਨੂੰ ਵੀ ਦੁਪਹਿਰ ਆਏਗੀ। ਕੱਲ੍ਹ ਰਾਤ ਪਈ ਸੀ, ਅੱਜ ਵੀ ਰਾਤ ਪਏਗੀ ਤੇ ਕੱਲ੍ਹ ਨੂੰ ਵੀ ਰਾਤ ਪਏਗੀ। ਕੋਈ ਮੁਨਕਰ ਨਹੀਂ ਹੋ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਵੀ ਰਾਤ ਨਹੀਂ ਹੋਏਗੀ। ਹਾਂ, ਇੱਦਾਂ ਹੋ ਸਕਦਾ ਹੈ ਇੱਕ ਦੇਸ਼ ਵਿੱਚ 4 ਘੰਟੇ ਪਹਿਲਾਂ ਹੋ ਜਾਏਗੀ, ਦੂਜੇ ਦੇਸ਼ ਵਿੱਚ 4 ਘੰਟੇ ਬਾਅਦ ਹੋ ਜਾਏਗੀ, ਪਰ ਰਾਤ ਜ਼ਰੂਰ ਹੋਵੇਗੀ। ਬੱਦਲਾਂ ਦੇ ਓਹਲੇ ਲੁਕ ਸਕਦਾ ਹੈ, ਪਰ ਚੜ੍ਹਦਾ ਜ਼ਰੂਰ ਹੈ। ਹੁਣ ਸਰਦੀਆਂ ਦੇ ਵਿੱਚ ਅਸੀਂ ਅਕਸਰ ਕਹਿ ਦਿੰਦੇ ਹਾਂ ਵੀ ਸੂਰਜ ਨਹੀਂ ਚੜ੍ਹਿਆ, ਸੂਰਜ ਨੇ ਦਰਸ਼ਨ ਨਹੀਂ ਦਿੱਤੇ। ਸਾਧ ਸੰਗਤ, ਸੂਰਜ ਤੇ ਰੋਜ਼ ਹੀ ਚੜ੍ਹਦਾ ਹੈ, ਪਰ ਉਹ ਸਮੇਂ ਦੀ ਧੁੰਦ ਕਰਕੇ, ਮੌਸਮ ਦੇ ਕਰਕੇ ਸਾਨੂੰ ਦਿਖਾਈ ਨਹੀਂ ਦਿੰਦਾ। ਸੂਰਜ ਕਦੇ ਛੁੱਟੀ ਤੇ ਨਹੀਂ ਜਾਂਦਾ, ਨਾ ਉਸ ਦਾ ਕੋਈ ਕਦੇ ਆਫ ਹੁੰਦਾ ਹੈ। ਪਰਮਾਤਮਾ ਵੱਲੋਂ ਸੂਰਜ ਨੂੰ ਕਦੇ ਆਫ ਨਹੀਂ ਮਿਲਿਆ, ਕਦੇ ਛੁੱਟੀ ਨਹੀਂ ਮਿਲੀ। ਅਸੀਂ ਛੁੱਟੀਆਂ ਕਰ ਲੈਂਦੇ ਹਾਂ, ਪਰ ਸੂਰਜ ਦੀ ਕਦੇ ਛੁੱਟੀ ਨਹੀਂ ਹੈ, ਚੰਦਰਮਾ ਦੀ ਕਦੇ ਛੁੱਟੀ ਨਹੀਂ ਹੈ। ਇਹ ਲਗਾਤਾਰ ਵਰਕ ਕਰ ਰਹੇ ਨੇ, ਲਗਾਤਾਰ ਰਿਪੀਟ ਹੋ ਰਹੇ ਨੇ, ਲਗਾਤਾਰ। ਹਾਂ, ਸਰਦੀਆਂ ਵਿੱਚ ਧੁੰਦ ਕਰਕੇ ਸਾਨੂੰ ਨਹੀਂ ਦਿਸਣਗੇ, ਬਰਸਾਤਾਂ ਵਿੱਚ ਬੱਦਲ ਕਰਕੇ ਸਾਨੂੰ ਨਹੀਂ ਦਿਸਣਗੇ। ਇਸ ਦਾ ਮਤਲਬ ਇਹ ਨਹੀਂ ਹੋਇਆ ਵੀ ਸੂਰਜ ਦੀ ਅੱਧੀ ਛੁੱਟੀ ਹੋ ਗਈ ਜੇ ਬਰਸਾਤ ਪੈ ਗਈ ਏ ਤੇ ਉਹ ਹਾਫ ਜਿਹੜੀ ਛੁੱਟੀ ਲੈ ਕੇ ਉਹ ਆਪਣੇ ਘਰ ਚਲਾ ਗਿਆ, ਹੁਣ ਕੱਲ੍ਹ ਨੂੰ ਹੀ ਚੜ੍ਹੇਗਾ। ਨਹੀਂ, ਬੱਦਲ ਥੋੜ੍ਹੇ ਜਿਹੇ ਪਰਾਂ ਹੁੰਦੇ ਨੇ, ਬਰਸਾਤ ਬੰਦ ਹੁੰਦੀ ਹੈ, ਉਦੋਂ ਹੀ ਸਾਧ ਸੰਗਤ ਸੂਰਜ ਦੀ ਤੇਜ਼ ਰੋਸ਼ਨੀ ਪੈਣੀ ਸ਼ੁਰੂ ਹੋ ਜਾਂਦੀ ਹੈ। ਕਿਉਂ? ਇਹਨਾਂ ਦੀ ਕੋਈ ਛੁੱਟੀ ਨਹੀਂ ਹੈ, ਰਿਪੀਟ ਹੋ ਰਹੇ ਨੇ, ਬਾਰ-ਬਾਰ ਰਿਪੀਟ ਹੋ ਰਹੇ ਨੇ, ਹਰ ਚੀਜ਼ ਰਿਪੀਟ ਹੋ ਰਹੀ ਹੈ। ਈਵਨ ਕਿ ਸਾਧ ਸੰਗਤ, ਜੇ ਸਾਡੇ ਸਵਾਸ ਵੀ ਰਿਪੀਟ ਨਾ ਹੋਣ ਤੇ ਅਸੀਂ ਜਿਉਂਦੇ ਵੀ ਨਹੀਂ ਰਹਿ ਸਕਦੇ। ਸਾਡੇ ਸਵਾਸ ਵੀ ਰਿਪੀਟ ਹੋ ਰਹੇ ਨੇ, ਇੱਕ ਸਾਹ ਆ ਰਿਹਾ, ਇੱਕ ਸਾਹ ਜਾ ਰਿਹਾ, ਇੱਕ ਸਾਹ ਆ ਰਿਹਾ, ਇੱਕ ਸਾਹ ਜਾ ਰਿਹਾ, ਰਿਪੀਟ ਹੋ ਰਹੇ ਨੇ ਬਾਰ-ਬਾਰ। ਅਸੀਂ ਆਖਿਰ ਰਿਪੀਟ ਨਹੀਂ ਹੋਣੇ ਚਾਹੀਦੇ। ਸਾਹਿਬ ਕਹਿੰਦੇ ਨੇ ਫਿਰ ਮਿੱਟੀ ਦੀ ਢੇਰੀ ਹੈ ਨਾਲ ਦੀ ਨਾਲ ਤੂੰ।
ਜਿਸ ਤਰ੍ਹਾਂ ਸਵਾਸਾਂ ਦਾ ਰਿਪੀਟ ਹੋਣਾ ਜ਼ਰੂਰੀ ਹੈ ਇਸ ਜ਼ਿੰਦਗੀ ਨੂੰ ਚਲਾਉਣ ਵਾਸਤੇ, ਬੰਦਿਆ ਵਾਹਿਗੁਰੂ ਦਾ ਰਿਪੀਟ ਹੋਣਾ ਜ਼ਰੂਰੀ ਹੈ ਤੇਰੇ ਅਧਿਆਤਮਿਕ ਜੀਵਨ ਨੂੰ ਚਲਾਉਣ ਵਾਸਤੇ। ਅਧਿਆਤਮਿਕ ਜੀਵਨ ਬਣਦਾ ਹੈ ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਜਪਦੇ ਹਾਂ। ਮਹਾਰਾਜ ਤਾਂ ਬਾਣੀ 'ਚ ਕਹਿੰਦੇ ਨੇ ਬਾਰ-ਬਾਰ ਜਪ, ਕਿਉਂਕਿ ਸਭ ਕੁਝ ਸੰਸਾਰ ਵਿੱਚ ਰਿਪੀਟ ਹੋ ਰਿਹਾ ਹੈ, ਸਭ ਕੁਝ ਰਿਪੀਟੇਸ਼ਨ ਚੱਲ ਰਹੀ ਹੈ। ਵਾਹਿਗੁਰੂ ਵਾਹਿਗੁਰੂ ਦਾ simran ਕਰ, ਭਾਵ ਉਸ ਪਰਮੇਸ਼ਵਰ ਵਾਹਿਗੁਰੂ ਦੇ ਨਾਮ ਨੂੰ ਜਪ, ਅੱਜ ਵੀ ਜਪ, ਕੱਲ੍ਹ ਵੀ ਜਪ, ਪਰਸੋਂ ਵੀ ਜਪ, ਚੌਥ ਵੀ ਜਪ। ਹੁਣ ਰੋਟੀ ਅਸੀਂ ਕੱਲ੍ਹ ਵੀ ਖਾਧੀ ਸੀ, ਅੱਜ ਵੀ ਖਾਵਾਂਗੇ, ਦੁਪਹਿਰੇ ਵੀ ਖਾਵਾਂਗੇ, ਰਾਤ ਨੂੰ ਵੀ ਖਾਵਾਂਗੇ, ਤੇ ਅਸੀਂ ਆਖੀਏ ਜੀ ਤੇ ਰਿਪੀਟੇਸ਼ਨ ਹੋ ਰਹੀ, ਬਾਰ-ਬਾਰ ਇਸ ਤਰ੍ਹਾਂ ਹੀ ਹੋ ਰਿਹਾ। ਨਹੀਂ, ਸਰੀਰ ਨੂੰ ਚਲਾਉਣ ਵਾਸਤੇ ਖਾਣਾ ਪੈਣਾ, ਭਾਵੇਂ ਕੁਝ ਵੀ ਖਾਈਏ ਅਸੀਂ, ਖਾਣਾ ਪਏਗਾ। ਜੇ ਆਖਿਆ ਅਸੀਂ ਸਵੇਰੇ ਖਾ ਲਿਆ ਸੀ, ਦੁਪਹਿਰੇ ਕੀ ਲੋੜ ਹੈ ਹੁਣ? ਚਲੋ ਦੁਪਹਿਰ ਨੂੰ ਬੰਦਾ ਕੱਢ ਵੀ ਦੇਗਾ, ਰਾਤ ਨੂੰ ਕੀ ਲੋੜ ਹੈ, ਰਾਤ ਵੀ ਕੱਢ ਲੇਗਾ, ਅਗਲੇ ਦਿਨ ਤੇ ਖਾਏਗਾ ਹੀ। ਸੋ ਇਹ ਵੀ ਰਿਪੀਟੇਸ਼ਨ ਹੈ, ਰਿਪੀਟ ਹੋ ਰਹੀ ਹਰ ਚੀਜ਼।